ਲੋ
ਲਓ ਜੀ, ਪਹੁੰਚ ਗਏ ਸਾਨੂੰ।
ਪਹੁੰਚ ਗਏ ਭਾਈ ਘਰਾਂ।
ਆਹ ਥੈਲੇ ਭਾਈ, ਇਹ ਆ ਗਈ ਸਾਹਿਬਾ ਦੀ ਫੀਡ।
ਆਹ ਇਹ ਨੀਲੀ ਵਾਲੀ ਆ। ਆਹ ਡਾਇਮੰਡ ਇਹ ਹੈਗਾ ਬਾਈ, ਡਾਇਮੰਡ ਘੋੜੇ ਵਾਲਾ, ਡਾਇਮੰਡ ਘੋੜਾ ਏ, ਪਲੈਟੀਨਮ ਘੋੜੀ ਵਾਸਤੇ ਆ।
ਬੇਸਿਕਲੀ ਘੋੜਿਆਂ ਦਾ ਤਾਂ ਹੁਣ ਤਕਰੀਬਨ ਸਾਰਿਆਂ ਨੂੰ ਆਪਣੇ ਪਤਾ ਹੀ ਆ ਹਨਾ ਵੀ ਪੰਜ ਪ੍ਰਕਾਰ ਦੀ ਘੋੜਿਆਂ ਦੀ ਫੀਡ ਆਪਣੀ ਬਣਦੀ ਆ।
ਹਾਂਜੀ, ਉਹ ਤਾਂ ਪਤਾ ਹੀ ਹੈ ਜੀ। ਠੀਕ ਹੈ ਜੀ।
ਉਹ ਤੋਂ ਬਿਨਾਂ ਆਪਾਂ ਕੈਟਲ ਦੇ ਵਿੱਚ ਵੀ ਵਧੀਆ ਫੀਡ ਬਣਾਉਂਦੇ ਆ, ਚੰਗੀ ਕੁਆਲਿਟੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਆਪਾਂ ਗੋਟ ਦੇ ਵਿੱਚ ਅੱਜ ਕੱਲ੍ਹ ਬੱਕਰੀਆਂ ਦਾ ਰੁਝਾਨ ਲੋਕਾਂ ਦਾ ਕਾਫੀ ਵੱਧ ਗਿਆ, ਉਹਦੇ ਵਿੱਚ ਵੀ ਆਪਣੇ ਫੀਡ ਬਹੁਤ ਸੋਹਣਾ ਰਿਜ਼ਲਟ ਆਉਂਦਾ ਉਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਆਲ ਫੇਜ਼ ਆ, ਇੱਕੋ ਹੀ ਤਰ੍ਹਾਂ ਦੀ ਫੀਡ ਹੁੰਦੀ ਆ, ਥੋੜ੍ਹੀ ਜਿਹੀ ਮਾਤਰਾ 'ਚ ਪੈਂਦੀ ਆ ਦਿਹਾੜੀ ਦੀ ਅੱਧਾ ਕੁ ਕਿੱਲੋ ਬੱਕਰੀ ਨੂੰ, ਬਹੁਤ ਸੋਹਣਾ ਰਿਜ਼ਲਟ ਆਉਂਦਾ।
ਠੀਕ ਹੈ ਜੀ। ਬੱਕਰੀ ਨੂੰ ਬੱਕਰੀਆਂ ਵੀ। ਬਾਕੀ ਹੁਣ ਸਾਹਿਬਾ ਨੂੰ ਦਾਣਾ ਪਾਉਣ ਲੱਗੇ ਆ। ਸਾਹਿਬਾ ਜੀ ਤੁਸੀਂ ਇਹ ਆਪਾਂ ਨੇ ਪਾ ਦੇਣਾ ਗੈਂ ਵਾਸਤੇ। ਗੈਂ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਨੂੰ ਆਪਾਂ ਨੇ ਹੁਣ ਸ਼ੁਰੂ ਕਰਨਾ। ਸਾਰੀ ਉਹਦੀ ਪ੍ਰੋਪਰ ਵੀਡੀਓ ਦਿਖਾ ਦੇਣੀ ਆਪਾਂ ਨੇ, ਬਾਅਦ 'ਚ ਉਹਦੇ ਬਾਅਦ ਵੀ ਦਿਖਾਵਾਂਗੇ ਵੀ ਰਿਜ਼ਲਟ ਦੇ ਬਾਅਦ ਕਿਹੋ ਜਿਹੀ ਲੱਗਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ Heera 855 ਦੇ। ਤੇ ਬਾਕੀ ਬਈ ਅੱਜ ਪਹੁੰਚੇ ਤੇ ਆਪਾਂ ਦੋਰਾਹੇ, ਜਿਹੜੀ ਫੀਡ ਦਾ ਆਪਾਂ ਨੇ ਜ਼ਿਕਰ ਕਰਿਆ ਤਾਂ ਪਹਿਲਾਂ ਵੀ ਬਲੌਗਾਂ 'ਚ ਵੀ ਆਪਾਂ ਨੇ ਪਹਿਲਾਂ ਵੀ ਪਾ ਕੇ ਦੇਖੀ ਸੀ ਫੀਡ, ਤੇ ਉਹ ਫੀਡ ਲੈਣ ਆਏ ਆ ਬਈ।
ਅੱਜ ਉਹੀ ਫੀਡ ਲੈਣ ਆਏ ਆ।
ਤੇ ਫੀਡ ਦਾ ਰਿਜ਼ਲਟ ਆਪਾਂ ਨੂੰ ਪਹਿਲਾਂ ਤਾਂ ਪਤਾ ਹੀ ਆ ਵੈਸੇ ਤਾਂ, ਤੇ ਬਾਕੀ ਹੁਣ ਕੈਮਰੇ ਦੇ ਔਨ ਤੁਹਾਨੂੰ ਦਿਖਾ ਦੇ ਕਰਨਾ ਆਪਾਂ ਨੇ, ਹਨਾ ਵੀ।
ਹਾਂ, ਹੁਣ ਫੀਡ ਲੈ ਕੇ ਚੱਲੇ ਬਾਈ। ਹੁਣ ਇਹ ਫੀਡ ਨੂੰ ਪਾ ਕੇ ਤੁਹਾਨੂੰ ਘੋੜਾ ਦਿਖਾਣਾ ਅੱਜ।
ਘੋੜੀ ਵੀ ਦਿਖਾ ਦੇਣੀ, ਘੋੜਾ ਵੀ ਦਿਖਾ ਦੇਣਾ, ਉਹ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਹਾਂ ਵੀ ਕਿਵੇਂ ਦਾ ਹਿਸਾਬ ਕਿਤਾਬ ਆ ਉਹਦਾ ਫੀਡ ਦਾ।
ਹਾਂ ਹਾਂ, ਡੇਲੀ ਵਲੌਗ ਮੈਂ ਦੱਸਿਆ ਕਰਾਂਗੇ ਵੀ ਕਿੰਨਾ ਬਣਿਆ, ਕਿਆ ਹਿਸਾਬ ਬਣਿਆ। ਹਾਂ,
ਤੇ ਬਾਕੀ ਬਈ ਆਪਾਂ ਪਹੁੰਚ ਗਏ ਤੇ ਦੋਰਾਹੇ ਫੀਡ ਵਾਲਿਆਂ ਦੇ, ਤੇ ਇੱਧਰ ਅੰਕਲ ਜੀ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੰਕਲ ਆਪਾਂ ਨੇ ਫੀਡ ਤੁਹਾਡੀ ਪਹਿਲਾਂ ਵੀ ਚੈੱਕ ਕਰੀ ਤੀ ਵੀ ਆਪਾਂ ਨੇ 2 ਕੁ ਮਹੀਨੇ ਪਾਈ ਤੀ, ਰਿਜ਼ਲਟ ਵਧੀਆ ਲੱਗਿਆ ਤਾ।
ਠੀਕ ਹੈ ਜੀ। ਹੂੰ ਹੂੰ
ਥੋੜ੍ਹੀ ਆਪਾਂ ਨੂੰ ਦੂਰ ਪੈਂਦੀ ਤੀ, ਇੱਕ ਆਪਣੇ ਕੋਲ ਇੱਕ ਹੈ ਘੋੜਾ ਤਾ ਇੱਕ, ਉਹਦੇ ਕਰਕੇ ਫਿਰ ਵੀ ਲੋਟ ਜਿਹਾ ਨਹੀਂ, ਸਬੱਬ ਜਿਹਾ ਨਹੀਂ ਬਣਦਾ ਤਾ ਵੀ ਲਿਆਉਣ ਦਾ ਫੀਡ, ਤਾਂ ਕਰਕੇ ਹੁਣ ਆਪਾਂ ਨੇ ਇੱਕ ਘੋੜੀ ਹੋਰ ਲੈ ਲਈ।
ਠੀਕ ਹੈ ਜੀ। ਹੂੰ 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 ਠੀਕ ਹੈ।
ਅਤੇ ਉਹਦੇ 'ਤੇ ਆਪਾਂ ਨੇ ਚੈੱਕ ਕਰਨੀ ਆ ਘੋੜੀ ਵੀ ਸਰੀਰ ਵੀ ਬਹੁਤ ਕਮਜ਼ੋਰ ਆ ਅਤੇ ਵੀ ਅਣਗਹਿਲੀ 'ਚ ਹੋਈ ਵੀ ਆ ਘੋੜੀ ਬਹੁਤ ਜ਼ਿਆਦਾ, ਅਤੇ ਉਹਦੇ ਕਰਕੇ ਆਪਾਂ ਨੇ ਵਛੇਰੇ ਨੂੰ ਵੀ ਲੈ ਕੇ ਜਾਇਆ ਕਰਨੀ।
ਹੂੰ ਠੀਕ ਹੈ।
ਹੁਣ ਰੂਟੀਨ 'ਤੇ ਹੀ ਘੋੜੀ ਨੂੰ ਫੀਡ ਪੈਣੀ ਹੈ, ਘੋੜੇ ਨੂੰ ਵੀ।
ਠੀਕ ਹੈ।
ਅਤੇ ਬਾਕੀ ਤੁਸੀਂ ਬਾਈ ਬਲੌਗਾਂ 'ਚ ਵੀ ਰਿਜ਼ਲਟ ਦੇਖ ਲਿਓ, ਅਤੇ ਸਾਨੂੰ ਤਾਂ ਰਿਜ਼ਲਟ ਦਾ ਪਤਾ ਹੀ ਆ, ਹੈ ਨਾ। ਅਤੇ ਆਪਣੀ ਕਾਹਦੀ ਕਾਹਦੀ ਫੀਡ ਬਣਾਉਂਦੇ ਆ ਜੀ ਆਪਾਂ?
ਆਪਾਂ ਬੇਸਿਕਲੀ ਘੋੜਿਆਂ ਦਾ ਤਾਂ ਹੁਣ ਤਕਰੀਬਨ ਸਾਰਿਆਂ ਨੂੰ ਆਪਣੇ ਪਤਾ ਹੀ ਆ ਹਨਾ ਵੀ ਪੰਜ ਪ੍ਰਕਾਰ ਦੀ ਘੋੜਿਆਂ ਦੀ ਫੀਡ ਆਪਣੀ ਬਣਦੀ ਆ।
ਹਾਂਜੀ, ਉਹ ਤਾਂ ਪਤਾ ਹੀ ਆ ਜੀ। ਠੀਕ ਹੈ ਜੀ।
ਉਹ ਤੋਂ ਬਿਨਾਂ ਆਪਾਂ ਕੈਟਲ ਦੇ ਵਿੱਚ ਵੀ ਵਧੀਆ ਫੀਡ ਬਣਾਉਂਦੇ ਆ, ਚੰਗੀ ਕੁਆਲਿਟੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਆਪਾਂ ਗੋਟ ਦੇ ਵਿੱਚ ਅੱਜ ਕੱਲ੍ਹ ਬੱਕਰੀਆਂ ਦਾ ਰੁਝਾਨ ਲੋਕਾਂ ਦਾ ਕਾਫੀ ਵੱਧ ਗਿਆ, ਉਹਦੇ ਵਿੱਚ ਵੀ ਆਪਣੇ ਫੀਡ ਬਹੁਤ ਸੋਹਣਾ ਰਿਜ਼ਲਟ ਆਉਂਦਾ ਉਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਆਲ ਫੇਜ਼ ਆ, ਇੱਕੋ ਹੀ ਤਰ੍ਹਾਂ ਦੀ ਫੀਡ ਹੁੰਦੀ ਆ, ਥੋੜ੍ਹੀ ਜਿਹੀ ਮਾਤਰਾ 'ਚ ਪੈਂਦੀ ਆ ਦਿਹਾੜੀ ਦੀ ਅੱਧਾ ਕੁ ਕਿੱਲੋ ਬੱਕਰੀ ਨੂੰ, ਬਹੁਤ ਸੋਹਣਾ ਰਿਜ਼ਲਟ ਆਉਂਦਾ।
ਠੀਕ ਹੈ ਜੀ। ਬੱਕਰੀ ਨੂੰ ਬੱਕਰੀਆਂ ਵੀ ਆਪ ਉਹਨਾਂ ਨੂੰ ਵੀ ਆਪਾਂ ਜ਼ਰੂਰ ਚੈੱਕ ਕਰਾਉਂਗੇ, ਅਤੇ ਅਗਲੇ ਗੇੜੇ ਨੂੰ ਜਦ ਆਵਾਂਗੇ ਤਾਂ ਆਪਾਂ ਉਹਨਾਂ ਨੂੰ ਨਾਲ ਲੈ ਕੇ ਆਉਂਗੇ।
ਹਾਂਜੀ ਹਾਂਜੀ
ਉਹਦਾ ਵੀ ਆਪਾਂ ਨੂੰ ਉਹਦਾ ਨਹੀਂ ਪਤਾ ਤਾ ਵੀ ਬੱਕਰੀਆਂ ਦੀ ਵੀ ਤੁਸੀਂ ਤਿਆਰ ਕਰਦੇ ਆ, ਅਤੇ ਗਾਇਆਂ ਦਾ ਤਾਂ ਤੁਹਾਡਾ ਮੈਂ ਵੀਡੀਓ 'ਚ ਵੀ ਦੇਖਦਾ ਹੁੰਦਾ
ਹਾਂਜੀ। ਬੱਕਰੀਆਂ ਦੀ ਵੀ ਕਰਦੇ।
ਹਾਂ।
ਗਾਇਆਂ ਦਾ ਬਹੁਤ ਵਧੀਆ ਰਿਜ਼ਲਟ ਆ। ਤੇ ਬਾਕੀ ਬਾਈ ਗਾਇਆਂ ਦੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਰਿਜ਼ਲਟ ਹਨਾ, ਲੈ ਕੇ ਜਾਉਂਗੇ ਫੀਡ ਉਹ ਵੀ। ਤੇ ਆਪਾਂ ਨੇੜੇ ਆਪਣਾ ਉਧਰ ਅਵੇਲੇਬਲ ਕਰ ਦੇਣੀ ਆਪਾਂ ਨੇ ਫੀਡ, ਜਿੱਥੇ ਕਾਲੇ ਵੀਰ ਦੀ ਚੱਕੀ ਆ, ਉੱਥੇ ਉਹਨਾਂ ਨੇ ਰੱਖੀਆਂ ਵੀਆਂ ਵੀ ਫੀਡਾਂ, ਤੇ ਉੱਥੇ ਆਪਾਂ ਨੇ ਕਰ ਦੇਣੀ ਹੈ ਨਾ।
ਹੂੰ।
ਤੇ ਬਾਕੀ ਤੁਹਾਨੂੰ ਰਿਜ਼ਲਟ ਰਿਜ਼ੁਲਟ ਦਿਖਾ ਦਾਂਗੇ ਵੀਡੀਓ ਦੇ ਵਿੱਚ ਹੀ।
ਨਹੀਂ, ਅਸਲ ਦੇ ਵਿੱਚ ਪਤਾ ਕੀ ਹੈ ਵੀਰ ਜੀ, ਜਿਹੜੀਆਂ ਬੱਕਰੀਆਂ ਦੀ ਫੀਡ ਆ ਜਾਂ ਕੋਈ ਵੀ ਫੀਡ ਆ, ਅਸੀਂ ਉਹਨੂੰ ਓਨੀ ਦੇਰ ਲੋਕਾਂ 'ਚ ਜ਼ਿਆਦਾ ਪ੍ਰਚਾਰ ਨਹੀਂ ਕਰਦੇ, ਸ਼ੋਅ ਨਹੀਂ ਕਰਦੇ, ਜਿੰਨੀ ਦੇਰ ਸਾਨੂੰ ਖੁਦ ਨੂੰ ਉਹਦੀ ਤਸੱਲੀ ਨਹੀਂ ਹੁੰਦੀ।
ਹਾਂਜੀ। ਹਾਂਜੀ ਹਾਂਜੀ।
ਜਦੋਂ ਸਾਨੂੰ 40, 50, 100 ਬੰਦਾ ਆ ਕੇ ਕਹਿੰਦਾ ਵੀ ਯਾਰ ਬੜੀ ਵਧੀਆ ਫੀਡ ਆ ਤੁਹਾਡੀ, ਹੁਣ ਇਹ ਸਾਨੂੰ ਹੋਰ ਬਣਾ ਕੇ ਦਿਓ, ਫੇਰ ਉਹਦਾ ਅਸੀਂ ਪ੍ਰੋਡਕਸ਼ਨ ਵਧਾਉਂਦੇ ਹਾਂ ਤੇ ਉਸ ਤੋਂ ਬਾਅਦ ਹੀ ਲੋਕਾਂ ਨੂੰ ਦੱਸਣ ਲੱਗਦੇ ਹਾਂ।
ਹਾਂਜੀ। ਹਾਂਜੀ।
ਨਹੀਂ, ਅਸੀਂ ਉਹ ਪਹਿਲਾਂ ਸਟਾਰਟਿੰਗ ਫੀਡ ਅਸੀਂ ਆਪਦੇ ਸਰਕਲ 'ਚ ਹੀ ਰੱਖਦੇ ਹਾਂ ਵੀ ਜੋ ਵੀ ਉਹਦਾ ਨਫਾ ਨੁਕਸਾਨ ਹੋਊਗਾ ਤਾਂ ਕਿ ਸਾਡੇ ਸਰਕਲ 'ਚ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਉਹ ਸਾਨੂੰ। ਠੀਕ ਹੈ ਜੀ।
ਹਾਂਜੀ।
ਉਹ ਤਾਂ ਮੈਂ ਰਿਜ਼ਲਟ ਤੁਹਾਡੇ ਦੇਖੇ ਵੀ ਆ ਗਾਇਆਂ ਦੀ ਵੀ ਵੀਡੀਓ ਪਾਉਂਦੇ ਹੁੰਦੇ ਆ। ਕਿਹੜਾ ਜੀ ਤੁਹਾਡਾ ਆਪਣਾ ਇੰਸਟਾ 'ਤੇ ਕਿਆ ਨਾਮ 'ਤੇ ਚੈਨਲ ਹੈ ਜੀ ਉਹ? ਪੇਜ ਆਸ਼ਾ ਫੀਡ ਦੇ ਨਾਮ 'ਤੇ।
ਆਸ਼ਾ ਫੀਡ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਫੀਡਸ।
ਹਾਂਜੀ, ਤੇ ਬਾਕੀ ਤੁਸੀਂ ਉਹਦੇ 'ਤੇ ਵੀ ਦੇਖ ਸਕਦੇ ਆ। ਇੱਦਾਂ ਦੀਆਂ ਗਾਇਆਂ ਗੁਇਆਂ ਦੇ ਵੀ ਬਹੁਤ ਵੀਡੀਓ ਦੇਖੀਆਂ ਮੈਂ, ਪੇਜਾਂ ਵਾਲੇ ਵੀ ਬਹੁਤ ਆ ਕੇ ਗਏ ਆ। ਕੋਈ ਆਪਾਂ ਬਾਈ ਪ੍ਰਮੋਸ਼ਨ ਨਹੀਂ ਕਰਨਾ ਹੈ, ਕੋਈ ਕੁਛ ਨਹੀਂ ਕਰਨਾ ਹੈ, ਕਿਉਂਕਿ ਆਪਾਂ ਆਪਣੇ ਵਾਸਤੇ ਫੀਡ ਲੈਣ ਆਏ ਆ ਤੇ ਉਹਦੇ 'ਤੇ ਰਿਜ਼ਲਟ ਦਿਖਾਉਂਗੇ।
ਇੱਦਾਂ ਦੀ ਫੀਡ, ਇੱਦਾਂ ਆਪਣੇ ਵਾਸਤੇ ਫੀਡ ਲੈਣ ਆਏ ਆ।
ਆਪਾਂ ਚਾਹੁੰਦੇ ਆ ਜੀ ਵੀ ਹੁਣ ਅਸੀਂ ਵੀ ਖਰਚਾ ਕਰਦੇ, ਮੈਂ 6000 ਰੁਪਏ ਮਹੀਨੇ ਦੀ ਘੋੜੇ ਨੂੰ ਫੀਡ ਪਾਉਂਦਾ ਜੀ, ਦਾਣਾ ਬਣਾ ਕੇ ਜਿਹੜਾ।
ਹਾਂਜੀ। ਹੂੰ।
ਅਗਲਾ ਕਹਿੰਦਾ, ਹੁਣ ਦੂਆ ਬੰਦਾ ਦੇਖ ਕੇ ਕਹਿੰਦਾ ਯਾਰ ਤੂੰ ਕੁਛ ਪਾਉਂਦਾ ਨਹੀਂ ਹੈਗਾ, ਕਿਉਂਕਿ ਉਹਦਾ ਰਿਜ਼ਲਟ ਨਹੀਂ ਜੀ ਆਪਾਂ ਨੂੰ ਮਿਲਦਾ।
ਨਹੀਂ ਦੇਖੋ, ਅਸੀਂ 6000 ਰੁਪਈਆ ਵੀ ਲਾਉਂਦੇ ਹਾਂ, ਸਾਰੀ ਦਿਹਾੜੀ ਖੇਚਲਾ ਵੀ ਰਹਿੰਦੀ ਆ।
ਖੇਚਲਾ ਵੀ ਕਰਦੇ ਆ ਜੀ, ਉਹ ਤਾਂ ਹੈ, ਸਮਾਨ ਇਕੱਠਾ ਕਰਦੇ ਫਿਰਦੇ।
ਫਿਰ ਸਮਾਨ ਇਕੱਠਾ ਕਰਦੇ ਫਿਰੀ ਚੱਲੋ, ਫਿਰ ਉਹਨੂੰ ਜਾਂ ਕਦੇ ਉਬਾਲ ਕੇ ਦਿਓ ਜਾਂ ਭਿਉਂ ਕੇ ਦਿਓ, ਹਨਾ। ਇਹ ਤਾਂ ਕੁਛ ਨਹੀਂ ਕਰਨਾ, ਥੈਲੇ ਚੋਂ ਕੱਢਣੀ ਆ, ਮੂਹਰੇ ਰੱਖ ਦੇਣੀ ਆ, ਕੰਮ ਖਤਮ ਆ। ਆਪਾਂ ਵੀ ਕਿਤੇ ਬਾਹਰ ਅੰਦਰ ਆ, ਘਰੇ ਬੁੜੀਆਂ ਨੇ, ਉਹਨਾਂ ਨੂੰ ਕਹਿ ਦੋ ਵੀ ਆਹ ਕੌਲਾ ਭਰ ਕੇ ਪਾ ਦੀ, ਕੰਮ ਖਤਮ ਆ।
ਹਾਂਜੀ, ਉਹ ਵੀ ਪਾ ਦਿੰਦੇ ਆ। ਹਾਂਜੀ, ਕੰਮ ਖਤਮ ਆ।
ਹਾਂਜੀ।
ਇਹੀ ਚੀਜ਼ ਕਰਕੇ ਹੀ ਮੈਂ ਫੀਡ ਲੈਣ ਆਇਆ। ਫਿਰ ਹੁਣ ਆਪਣੇ ਵੀ ਉੱਧਰ ਵਧੀਆ ਸ਼ੌਂਕ ਪਾਉਣ ਲੱਗ ਗਏ ਮੁੰਡੇ, ਨਵੇਂ ਘੋੜੀਆਂ ਘੂੜੀਆਂ ਲੈਣ ਲੱਗ ਗਏ, ਤੇ ਫਿਰ ਆਪਾਂ ਉਹਨਾਂ ਨੂੰ ਵੀ ਦਿਖਾਵਾਂਗੇ ਵੀ ਬਾਈ ਇੱਥੇ ਤੇ ਆਹ ਰਿਜ਼ਲਟ ਮਿਲਦਾ, ਕਿਉਂਕਿ ਖਰਚਾ ਹਰੇਕ ਹੀ ਕਰਦਾ ਜੀ ਘੋੜੇ ਪਰ, ਐਂ ਨਹੀਂ ਹੈਗਾ ਹੁਣ ਕਿਸੇ ਦੇ ਘਰਾਂ ਖੜਾ ਉਹ, ਪਰ ਉਹਨੂੰ ਸਹੀ ਡਾਈਟ ਦਾ ਪਤਾ ਨਹੀਂ ਹੈਗਾ ਜੀ।
ਹਾਂਜੀ। ਹਾਂ। ਹਾਂ।
ਮੇਨ ਚੀਜ਼ ਤਾਂ ਉਹੀ ਆ। ਹੁਣ ਮੈਂ ਵੀ ਓਲੇ 'ਚ ਰਿਹਾ, ਮੈਂ ਹੁਣ ਇੰਨੇ ਪੈਸੇ ਬਰਬਾਦ ਕਰੇ ਵੇ ਆ, ਹੁਣ ਸਾਨੂੰ ਰਿਜ਼ਲਟ ਮਿਲ ਨਹੀਂ ਰਿਹਾ ਉਹਦਾ।
ਹੂੰ। ਬਿਲਕੁਲ ਜੀ।
ਉਹੀ ਚੀਜ਼ ਕਰਕੇ ਫੀਡ ਦਾ ਬਈ ਜਿੰਨੀ ਕੁ ਦੀ ਇਹਦੇ ਦੀ ਕੋਸਟ ਵੀ ਆ ਫੀਡ ਦੀ ਹੈ ਨਾ, ਉਹ ਹਿਸਾਬ ਨਾਲ ਬਹੁਤ ਜ਼ਿਆਦਾ ਸਹੀ ਆ। ਘੋੜਿਆਂ 'ਤੇ ਵੀ ਬੈਨੀਫਿਟ ਬਹੁਤ ਜ਼ਿਆਦਾ ਮਿਲ ਰਹੇ ਆ ਉਹਦੇ।
ਖਰਚਾ ਤੇਰਾ 6000 ਨਾਲ ਘੱਟ ਜਾਣਾ ਨਾਲੇ।
ਖਰਚਾ ਹੁਣ ਖਰਚਾ ਵੀ ਘਟਿਆ, ਦੂਈ ਗੱਲ ਵੀ ਇੱਦਾਂ ਹੈ ਹੁਣ ਇਕੱਠੀ ਲੈ ਜੇ ਕਰਨੀ ਉਰੇ ਤੇ, ਹੁਣ ਦੋ ਜਾਨਵਰ ਹੋ ਗਏ ਜੀ, ਦੁਖਦਾ ਵੀ ਨਹੀਂ ਆਉਣਾ ਵੀ।
ਹਾਂ।
ਹੁਣ ਇੱਕ ਜਾਨਵਰ ਵਾਸਤੇ ਸਪੈਸ਼ਲ ਭੱਜਣਾ ਨੱਠਣਾ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੁੰਦਾ ਤਾ ਆਪਾਂ ਨੂੰ ਪਹਿਲਾਂ।
ਹਾਂ, ਨਹੀਂ ਅਸੀਂ ਹੋਰ ਵੀ ਕਰਦੇ ਹਾਂ ਜੀ, ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਪਣੇ ਡਿਸਟ੍ਰੀਬਿਊਟਰ ਹੈਗੇ ਨੇ।
ਠੀਕ ਹੈ ਜੀ।
ਨਵਾਂ ਸ਼ਹਿਰ ਦੇ ਕੋਲ ਰੈਪੇ ਪਿੰਡ ਆਪਣਾ ਡਿਸਟ੍ਰੀਬਿਊਟਰ ਹੈਗਾ।
ਹਾਂਜੀ।
ਬਲਾਚੌਰ ਦੇ ਕੋਲ ਸੁਧਾ ਮਾਜਰੇ ਆਪਣਾ ਡਿਸਟ੍ਰੀਬਿਊਟਰ ਹੈਗਾ ਨਾ।
ਹਾਂਜੀ, ਸੁਧੇ ਮਾਜਰੇ ਉਹਨਾਂ ਨੇ ਉਹ ਤਾਂ ਤੇ ਹੀ ਲੱਤੀ ਦੀ ਮੈਂ ਪਹਿਲਾਂ ਫੀਡ, ਉਹ ਵੀ ਫਿਰ ਪ੍ਰੋਪਰ ਪਚਾ ਨਹੀਂ ਹੁੰਦੀ, ਉਹ ਖੜੇ ਰਹਿੰਦੇ ਤੇ ਕਦੇ ਰੋਪੜ ਕਦੇ ਮੈਂ ਰੋਪੜ ਤੋਂ ਲਿਆਉਣੀ ਪੈਂਦੀ ਫਿਰ ਵੀ ਆਪਾਂ ਨੂੰ ਆਪਣਾ ਹੈਗਾ।
ਠੀਕ ਹੈ ਜੀ। ਹਾਂ ਹਾਂ, ਠੀਕ ਹੈ। ਤੇ ਇੱਧਰ ਤਲਵੰਡੀ ਜੱਟਾਂ ਹੋ ਗਿਆ, ਅੰਮ੍ਰਿਤਸਰ ਦੇ ਏਰੀਏ 'ਚ, ਮੁਕਤਸਰ ਜਦ ਨਹੀਂ ਤਾਂ ਫਿਰ ਅਸੀਂ ਕੀ ਕਰਦੇ, ਜਿਸ ਏਰੀਏ 'ਚ ਆਪਾਂ ਨੂੰ ਲੱਗਦਾ ਵੀ ਨਹੀਂ ਪਚਾ ਹੁੰਦੀ, ਆਪਾਂ ਇੱਥੋਂ ਕੋਰੀਅਰ ਲਗਵਾ ਦਿੰਦੇ ਹਾਂ।
ਹਾਂਜੀ,
ਉਹ ਪੰਜਾਬ ਦੇ ਵਿੱਚ 200 ਰੁਪਈਆ ਕੁਇੰਟਲ ਦਾ ਖਰਚਾ ਹੁੰਦਾ ਕੋਰੀਅਰ ਦਾ, ਉਹ ਨੇੜੇ ਦੇ ਸ਼ਹਿਰ 'ਚ ਪਹੁੰਚ ਜਾਂਦਾ,
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਉਹ ਜ਼ਿਆਦਾ ਸੌਖਾ ਰਹਿੰਦਾ।
ਹਾਂਜੀ ਹਾਂਜੀ, ਬਾਕੀ ਜਿਹੜੇ ਕੋਈ ਦੂਰ ਤੇ ਉਹਨਾਂ ਦਾ ਕੋਰੀਅਰ ਕਰਾ ਕੇ ਹੀ ਫਾਇਦਾ ਜੀ, ਆਪਾਂ ਨੂੰ ਤਾਂ ਫਿਰ ਵੀ 30 40 ਕਿਲੋਮੀਟਰ ਪੈਂਦਾ ਚਮਕੌਰ ਸਾਹਿਬ, ਇੰਨਾ ਕੁ ਤਾਂ ਆਪਾਂ ਨੂੰ ਤਾਂ ਕੋਈ ਦੁਖਦਾ ਨਹੀਂ, ਆਪਾਂ ਨੂੰ ਤਾਂ ਇਕੱਠੀ ਲੈ ਜੇ ਕਰਨੀ ਫੀਡ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ।
ਬਾਕੀ ਤੁਹਾਨੂੰ ਰਿਜ਼ਲਟ ਦਿਖਾ ਦਾਂਗੇ ਹੈ ਨਾ ਜੀ ਫੀਡ ਦੇ। ਅਤੇ ਆਪਾਂ ਨੂੰ ਹੁਣ ਕਿਹੜੀ ਕਿਹੜੀ ਫੀਡ ਦੇਣੀ ਹੈ ਜੀ ਤੁਸੀਂ? ਦੋਨੋਂ ਸੇਮ ਹੀ ਪੈਂਦੀ ਹੈ ਕਿ ਅਲੱਗ ਅਲੱਗ ਹੈ ਜੀ?
ਨਹੀਂ, ਬੱਚੇ ਨੂੰ ਤਾਂ ਜੂਨੀਅਰ ਗਰੋਥ ਦਿਓ, 15 ਮਹੀਨੇ ਤੱਕ ਦੇ ਬੱਚੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਬੱਚੇ ਨੂੰ ਜੇ ਤਾਂ ਅਸੀਂ ਵੈਸੇ ਨੋਰਮਲ ਤਿਆਰ ਕਰਦੇ ਹਾਂ ਘਰੇ ਵੀ ਸ਼ੌਂਕ ਨੂੰ ਰੱਖਿਆ ਹੋਇਆ ਵੀ ਚਲੋ ਰਾਈਡਿੰਗ ਗੇੜਾ ਦੇ ਲਿਆ ਕਿਤੇ, ਫਿਰ ਪਲੈਟੀਨਮ ਦਾ ਚੱਲ ਜੂਗਾ ਕੰਮ, ਜਾਂ ਗੋਲਡ ਦਿੱਤੀ ਜਾ ਸਕਦੀ ਆ ਜਿਹੜੀ ਬੇਸਿਕ ਆਪਣੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹਨੂੰ ਸ਼ੋਅ ਲਈ ਖੜਾ ਕਰਨਾ, ਫਿਰ ਆਪਾਂ ਡਾਇਮੰਡ ਨਾਲ ਉਹਨੂੰ ਤਿਆਰ ਕਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇਹ ਘੋੜੀਆਂ ਦੀ ਵੀ ਸੇਮ ਹੀ ਹੈ ਡਾਈਟ?
ਘੋੜੀਆਂ ਦੇ ਵਿੱਚ ਜਿਹੜੀਆਂ ਗੱਭਣ ਘੋੜੀਆਂ ਨੇ ਉਹਨਾਂ ਨੂੰ ਤਾਂ ਪਲੈਟੀਨਮ ਪੈਣੀ ਆ ਜੀ।
ਠੀਕ ਹੈ ਜੀ।
ਤੇ ਜਿਹੜੀ ਕੋਈ ਸੂਈ ਹੋਈ ਘੋੜੀ ਆ, ਬੱਚੇ ਨੂੰ ਦੁੱਧ ਪਿਲਾ ਰਹੀ ਆ, ਜਾਂ ਕੋਈ ਸਟੈਲੀਅਨ ਘੋੜਾ, ਜਾਂ ਕੋਈ ਘੋੜਾ ਭੱਜਦਾ ਰੇਸਾਂ ਵਾਲਾ ਘੋੜਾ, ਉਹਨੂੰ ਆਪਾਂ ਡਾਇਮੰਡ ਫੀਡ ਰਿਕਮੈਂਡ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਪਾਂ ਵੀ ਘੋੜੇ ਨੂੰ ਭਜਾਉਂਦੇ ਹਾਂ ਜੀ।
ਠੀਕ ਹੈ, ਉੱਥੇ ਫਿਰ ਡਾਇਮੰਡ ਰਿਕਮੈਂਡ।
ਹਾਂਜੀ,
ਅਸੀਂ ਈਵਨ ਬਲਦਾਂ ਦੇ ਵਿੱਚ ਵੀ ਅਸੀਂ ਇਹ ਫੀਡ ਦਿੰਦੇ ਹਾਂ ਜੀ, ਭੱਜਣ ਵਾਲੇ ਬਲਦਾਂ ਨੂੰ ਡਾਇਮੰਡ ਫੀਡ, ਔਰ ਬਹੁਤ ਵਧੀਆ ਸਾਨੂੰ ਉਹਦੇ ਰਿਜ਼ਲਟ ਮਿਲੇ ਨੇ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ। ਚਲੋ ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਹੈ ਨਾ ਵੀ ਫੀਡ ਦੇ ਰਿਜ਼ਲਟ ਕਿਵੇਂ ਦੇ ਹੁੰਦੇ ਆ। ਅਤੇ ਹੁਣ ਲੈ ਕੇ ਚੱਲਦੇ ਆ ਫੀਡ।
ਲੋ ਬਾਈ,
ਲਓ ਜੀ, ਪਹੁੰਚ ਗਏ ਸਾਨੂੰ।
ਪਹੁੰਚ ਗਏ ਭਾਈ ਘਰਾਂ।
ਆਓ ਆਹ ਥੈਲੇ ਭਾਈ, ਇਹ ਆ ਗਈ ਸਾਹਿਬਾ ਦੀ ਫੀਡ,
ਆਹ ਇਹ ਨੀਲੀ ਵਾਲੀ ਆ। ਆਹ ਡਾਇਮੰਡ ਇਹ ਹੈਗਾ ਬਾਈ, ਡਾਇਮੰਡ ਘੋੜੇ ਵਾਲਾ, ਡਾਇਮੰਡ ਘੋੜਾ ਏ, ਪਲੈਟੀਨਮ ਘੋੜੀ ਵਾਸਤੇ ਆ।
ਇਹ ਘੋੜੀ ਦੀ ਆ,
ਇਹ ਘੋੜੀ ਦੀ ਨੀਲੀ ਚ ਇਹ ਹੈਗਾ ਪਲੈਟੀਨਮ ਦਾ, ਉੱਪਰ ਲਿਖਿਆ ਹੋਇਆ ਪਲੈਟੀਨਮ, ਇੱਧਰ ਲਿਖਿਆ ਵਾ ਡਾਇਮੰਡ।
ਇਹ ਘੋੜੀ ਚੱਕ ਮੜਾ। ਹਾਂ ਹੀਰੇ ਤਿੰਨ ਥੈਲੇ ਭਰੂੰਗੇ।
ਹਾਂ, ਉਹਤੇ ਬਾਅਦ ਇਹ ਹੈਗੀ ਬਾਈ ਫੈਟ ਬੀ, ਆਹ ਮੈਂਸ ਦੀ ਫੋਟੋ ਬਣੀ ਵੀ ਆ। ਇਹ ਮੱਝਾਂ ਦੀ ਆ। ਆਹ ਚੂਰੀ ਹੈਗੀ ਗਾਇਆਂ ਦੀ,
ਹਾਂ ਇਹ ਵੀ ਗੈਂ ਬਣਾਈ ਆਹ ਤੇਰੀ ਮੈਂਸ ਦੀ ਹੈ ਨਾ।
ਉੱਪਰ ਫੈਟ ਵੀ ਹੈ। ਇਹ ਮੈਂਸ ਦੀ amino acid and fatty acid balancing.
ਆਹੋ, ਆਪਾਂ ਨੂੰ 10 ਥੈਲੇ ਲੋਟ ਲੈ ਜੇ ਕਰਨੇ ਗੱਗੇ।
10 12, ਹਾਂ 10 10 ਨੂੰ ਵਧੀਆ।
10 5 ਕੁਆਂਟਲੇ ਹੋਇਆ, 6 ਹੋ ਜੂ ਫਿਰ।
ਹਾਂ, ਇੰਨੇ ਕੁ ਮਤਲਬ ਦੂਰ ਜਾਣਾ ਜਾਂ ਇੰਨਾ ਕੁ ਥੈਲਾ ਲੈ ਕੇ ਆਵੇ, ਜੇ ਇੰਨੀ ਬਾੜ ਵੱਢਣੀ ਆ ਤਾਂ ਫਾਇਦਾ ਹੈ।
ਹਾਂ, ਸਹੀ ਗੱਲ ਆ।
ਅੱਜ ਵੀ ਆਇਆ ਉਹਦਾ ਸੱਤ ਥੈਲੇ ਆ ਗਿਆ ਅੱਜ ਵੀ।
ਸੱਤ ਆ ਗਏ।
ਫਾਇਦਾ ਹੀ ਹੋਇਆ।
ਫੀਡ ਵਾਲੀ ਗੱਡੀ ਦਾ ਬਣਾ ਅਈ ਆਹ ਹੋ ਗਿਆ ਸਾਨੂੰ XUV ਦਾ ਫਾਇਦਾ।
ਖਿੱਚ ਚੱਲ ਖਿੱਚ ਫਾਇਦਾ ਮਾਰ।
ਇੱਧਰ ਨੂੰ ਜਾਈ ਲੱਪ ਹੀ ਪੈਂਦਾ ਨਹੀਂ ਹੁਣ।
ਫਸ ਗਏ ਤੇ।
ਚਲ ਆ ਜਾ।
ਇਹ ਵੀ ਘੋੜੇ ਦਾ।
ਹਜੇ ਆਪਣੇ ਜੋਗੀ ਖੁਰਾਕ ਨਹੀਂ ਖਾਂਦੇ, ਥੈਲੇ ਚੱਕਣ ਜੋਗਾ ਨਹੀਂ ਹੋਣਾ ਚਾਹੀਦਾ ਬੰਦਾ।
ਦੋ ਘੋੜੇ ਦੇ ਰੱਖਿਆ ਰੱਖਿਆ ਤੈਨੂੰ। ਨਾ ਲੈ।
ਚੱਲ ਇੱਕ ਰਹਿ ਗਿਆ ਹੁਣ,
ਹੇਠ ਲੈ ਇਹਨੂੰ ਘੁਮਾ ਦੇ, ਹੇਠਲਾ ਕੱਢ ਲਾ। ਇਹ ਬਾਈ ਮੈਂ ਲੈ ਕੇ ਆਇਆ ਇੱਕ ਮੈਸ ਵਾਸਤੇ।
ਦੇਖਦੇ ਕਿਆ ਰਿਜ਼ਲਟ ਆ।
ਉਹਦੇ ਮੈਸ ਦੇ ਡਿਜ਼ਾਈਨ ਬਹੁਤ ਵਧੀਆ ਬਣਾਇਆ ਹੋਇਆ ਇਹਨੇ ਵੈਸੇ। ਡਿਜ਼ਾਈਨ ਬਹੁਤ ਵਧੀਆ।
ਕੰਮ ਬਹੁਤ ਇੱਕ ਨੰਬਰ ਆ, ਥੈਲੇ ਦਾ ਵੀ ਦੇਖ ਲੈ
ਥੈਲੇ ਦਾ ਡਿਜ਼ਾਈਨ ਬਹੁਤ ਵਧੀਆ।
ਕੰਮ ਵਧੀਆ, ਪਾਣੀ ਨਹੀਂ ਪੈ ਸਕਦਾ ਇਹ 'ਚ।
ਹੂੰ ਹੂੰ ਉਹ ਵੀ ਥੈਲੇ ਦਾ ਉੱਪਰਲਾ ਵੀ ਰੰਗ ਰੁੰਗ ਵੀ ਘੈਂਟ ਆ। ਐ ਮਾੜਾ ਚੀਜ਼ ਨਹੀਂ ਹੈਗੀ। ਇਹ ਨੂਰ ਚੂਰੀ ਹੈ ਬਾਈ, ਇਹ ਹੈਗੀ ਗੈਂ ਵਾਸਤੇ, ਯੂਰੀਆ ਰਹਿਤ ਹੈ।
ਇਹ ਨੂਰ, ਹਾਂ ਯੂਰੀਏ ਤੋਂ ਰਹਿਤ। ਬਾਕੀ ਇਹ ਸਾਰਾ ਕੁਝ ਲਿਖਿਆ ਪਿਆ ਤੇ ਫਿਰ ਫੈਟਾ ਫੂਟ ਕਿੰਨੀ ਆ, ਕਿਆ ਕੁਛ ਆ।
ਨੂਰ ਚੂਰੀ
ਇਹ ਵੀ ਬਹੁਤ ਵਧੀਆ ਚੀਜ਼ ਹੈ, ਨਹੀਂ ਆਪਾਂ ਨੂੰ ਪਤਾ ਨਹੀਂ ਹੁੰਦਾ ਹਨਾ।
ਜਿਹੜੇ ਤੇ
ਇਹ ਵੀ ਐਨ ਪ੍ਰੋਪਰ ਡਾਈਟ ਬਣਾ ਕੇ ਤਾਂ ਹੀ ਬੰਦਿਆਂ ਦੇ ਬਾਈ ਇੰਨਾ ਨਾਮ ਵਧੀਆ ਚੱਲਦਾ, ਵਧੀਆ ਰਿਜ਼ਲਟ ਆਉਣੇ ਆ, ਤਾਂ ਹੀ ਬੰਦਿਆਂ ਨੂੰ ਇੰਨਾ ਭਰੋਸਾ ਆਪਣੇ ਪਰ। ਬਾਕੀ ਹੁਣ ਦੇਖਦੇ ਆ, ਇੱਕ ਚੂਹਿਆਂ ਦਾ ਹੱਲ ਕਰਨਾ ਪੈਣਾ ਤੇ ਰੋਜ਼ ਫੜਦਾ ਇੱਕ ਜਾਨਵਰ।
ਕਿਤੇ ਹਮ ਮੈਸਾਂ ਤਕੜੀਆਂ ਹੋਣ, ਚੂਹੇ ਤਕੜੇ ਹੋਣ।
ਚੂਹੇ ਕਿਤੇ ਗੋਲ ਹੋਈ ਫਿਰਨਾ, ਕਿਤੇ ਛਾਤੀ ਜਿਹੀ ਚੌੜੀਆਂ,
ਚੂਹੇ ਕਿਤੇ ਅਰੇ ਮੈਸਾਂ ਦੇ ਉੱਪਰ ਨੂੰ ਜਾਣ ਚੂਹੇ।
ਕਿਤੇ ਛਾਤੀਆਂ ਚੌੜੀਆਂ ਕਰਦੇ ਫਿਰਨਾ। ਚਲੋ ਬਾਕੀ ਹੁਣ ਸਾਹਿਬਾਂ ਨੂੰ ਵੀ ਦੇਖਿਆ ਯਾਰ, ਧੁੱਪ ਆ ਗਈ, ਦੇਖ ਲੈ ਠੰਡਾ ਮੌਸਮ ਹੋ ਗਿਆ।
ਮਿਰਜ਼ਾ ਸਾਹਿਬਾ, ਮਿਰਜ਼ਾ ਸਾਹਿਬਾ, ਹੀਰਾ ਬਾਈ ਬਹੁਤ ਕੁਛ ਹੈ।
ਚਲੋ ਬਾਕੀ ਠੀਕ ਆ ਜੀ।
ਚੰਗਾ।
ਲੋ ਵੀ ਬਾਕੀ ਆਪਾਂ ਕੰਮ ਕੁੰਮ ਨਿਬੇੜ ਕੇ ਹਟੇ ਆ, ਹੁਣ ਰੇਹ ਪਾਣੀ ਪਾ ਕੇ ਆਂਦਾ, ਉਹ ਥੋੜ੍ਹੇ ਲੇਟੇ ਗਏ ਦਾਣੇ ਨੂੰ ਹੁਣ। ਤੇ ਬਾਕੀ ਆਹ ਗੈਂ ਦਾ ਦਾਣਾ ਬਾਈ, ਗੈਂ ਨੂੰ ਵੀ ਪਾ ਦਈਏ ਫੀਡ। ਤੇ ਬਾਕੀ ਇੱਧਰ ਤੁਹਾਨੂੰ ਦਿਖਾ ਦਿੰਦੇ ਆਹ ਜੋਕਿਆ ਹੋਇਆ ਆਪਾਂ ਨੇ ਕਿੱਲੋ ਦਾ, ਇੱਕ ਕਿੱਲੋ ਦਾ ਦਾਣਾ ਆਉਂਦਾ। ਬਾਕੀ ਕੱਲ੍ਹ ਨੂੰ ਇੱਕ ਵਾਰੀ ਆਹ ਫੀਡ ਪਾ ਕੇ ਵੀ ਸਾਰੀਆਂ ਜੋਕ ਲੈਣੀਆਂ ਆਪਾਂ ਨੇ ਪ੍ਰੋਪਰ ਪਾ ਕੇ। ਆ ਦੇਖੋ ਇਹ ਹੈਗੀ ਚੂਰੀ ਜਮਾਂ ਹੀ ਜਿਹੜੀ ਗੈਂ ਦਾ ਹੈ ਪਾਊਡਰ ਵਾਂਗੂ। ਤੇ ਆਹ ਪਾਤਾ, ਇਹ ਆਪਾਂ ਨੇ ਪਾ ਦੇਣਾ ਗੈਂ ਵਾਸਤੇ। ਗੈਂ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਨੂੰ ਆਪਾਂ ਨੇ ਹੁਣ ਸ਼ੁਰੂ ਕਰਨਾ, ਸਾਰੀ ਉਹਦੀ ਪ੍ਰੋਪਰ ਵੀਡੀਓ ਦਿਖਾ ਦੇਣੀ ਆਪਾਂ ਨੇ ਬਾਅਦ 'ਚ। ਉਹਦੇ ਬਾਅਦ ਵੀ ਦਿਖਾਵਾਂਗੇ ਵੀ ਰਿਜ਼ਲਟ ਦੇ ਬਾਅਦ ਕਿਹੋ ਜਿਹੀ ਲੱਗਦੀ ਆ। ਆਹ ਦੇਖੋ ਦਿਖਾਉਂਦੇ ਆ। ਚਲੋ ਗੈਂ ਨੂੰ ਹੁਣ ਆਪਾਂ ਨੇ ਪਾਤੀ। ਬਾਕੀ ਤੁਹਾਨੂੰ ਸਿਹਤ ਸੂਤ ਵੀ ਦਿਖਾ ਦਿੰਦੇ ਆ ਗੈਂ ਦੀ ਇੱਕ ਵਾਰੀ। ਆਹ ਦੇਖ ਲਓ, ਹੱਡਾਂ ਪੈਰਾਂ ਦੇ ਬਹੁਤ ਕਮਜ਼ੋਰ, ਫੀਡ ਦਾਣਾ ਆਪਾਂ ਪਾਉਂਦੇ ਆ ਪਰ ਕਮਜ਼ੋਰ ਬਹੁਤ ਰਹਿੰਦੀ ਆ, ਦੁੱਧ ਵੀ ਸੁੱਕੀ ਜਾਂਦੀ ਆ, ਉੱਕਣਾ ਗੱਲਬਾਤ ਬਣਦੀ ਨਹੀਂ ਹੈਗੀ।
ਆਹ ਦੇਖ ਲਓ, ਗੈਂ ਕਿੱਥੇ 10-12 ਕਿੱਲੋ ਦੁੱਧ ਦੇਣੇ ਵਾਲੀ ਗੈਂ ਤੀ, ਹੁਣ ਜਮਾਂ ਹੀ ਘੱਟ ਗਈ। ਤੇ ਹੁਣ ਇਹਦੀ ਡਾਈਟ ਸ਼ੁਰੂ ਕਰੀ ਆ, ਬਾਕੀ ਗੈਂ ਉੱਧਰ ਖੜੀਆਂ ਉਹਨਾਂ ਦੀ, ਉਹਨਾਂ ਨੂੰ ਬਾਅਦ ਚੋਂ Result ਦੇਖਾਂਗੇ। ਤੇ ਹੁਣ ਇਹਨੂੰ ਆਪਾਂ ਨੇ ਪਾਤੀ ਫੀਡ, ਬਾਕੀ ਇਹਦੇ ਪਰ Result ਦੇਖੋਗੇ। ਤੇ ਹੁਣ ਸਾਹਿਬਾ ਨੂੰ ਅੰਦਰ ਬੰਨ੍ਹਦੀ ਨਾਲੇ ਬਾਹਰ ਖੜੀ ਆ ਉਹ ਵੀ, ਹੀਰੇ ਨੂੰ ਵੀ ਦਾਣਾ ਪਾਉਣਾ। ਹੀਰੇ ਦੀ ਫੀਡ ਆਈ ਇਹ ਦੇਖੋ। ਬਾਕੀ ਇਹ ਸਭ ਤੋਂ ਜਿਹੜੀ ਟੌਪ ਵਾਲੀ ਫੀਡ ਆ ਉਹ ਆ ਇਹ ਬਾਈ। ਤੇ ਇਹਦੇ ਇਲਾਵਾ ਬਾਈ ਆਪਾਂ ਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ, ਬਸ ਇਹੀ ਫੀਡ ਇਕੱਲੀ ਪਾਉਣੀ ਆ, ਕੋਈ ਹੋਰ ਨਹੀਂ ਪਾਉਣਾ। ਬਾਕੀ ਜੋ Result ਹੋਣਗੇ ਉਹ ਵੀ ਤੁਹਾਨੂੰ ਦਿਖਾਏ ਜਾਣਗੇ ਹੈ ਨਾ, ਵੀ ਇੱਕ ਇੱਕ ਦੇਖ ਲੈਂਦੇ ਆ। ਹੁਣ ਆਪਾਂ ਨੇ ਦਾਣਾ ਦੂਣਾ ਬੰਦੇ ਕਰਿਆ ਵਾ ਤੇ ਥੋੜ੍ਹਾ ਲਿੱਸਾ ਹੀ ਹੋਇਆ ਵਾ ਹੀਰਾ ਵੀ। ਤੇ ਬਾਕੀ ਕਿਉਂਕਿ ਆਪਾਂ ਨੇ ਫੀਡ ਦਾ Result ਦਿਖਾਉਣਾ, ਕਿਉਂਕਿ ਪਹਿਲਾਂ ਤਾਂ ਸੈੱਟ ਜਿਹਾ ਹੋ ਗਿਆ ਤਾ ਪੂਰਾ ਹੈ ਨਾ, ਤੇ ਉਹਦੇ ਬਾਅਦ ਹੁਣ ਦਿਖਾਉਂਦੇ ਆ ਤੁਹਾਨੂੰ। ਲਓ ਵੀ ਆਹ ਹੀਰੇ ਨੂੰ ਸ਼ੁਰੂ ਕਰਨ ਲੱਗੇ ਅੱਜ ਆਪਾਂ। 13 ਤਰੀਕ ਹੋ ਗਈ, 13 ਦੀ ਸ਼ਾਮ ਦੀ ਪੈਣ ਲੱਗੀ, ਆਪਾਂ 14 ਤੇ ਗਿਣੀ ਆ, 14 ਸਵੇਰ ਤੇ ਸ਼ੁਰੂ ਹੋ ਜਾਣਾ ਇਹਦੀ ਡਾਈਟ। ਹਾਂ ਪੁੱਤ, ਕਿਵੇਂ ਆ? ਦੇ ਤੇ ਆਪਾਂ ਦਾਣਾ ਦੂਣਾ ਇਹਨੂੰ ਸਾਫ਼ ਕਰਕੇ ਪਾਈਦਾ ਪੂਰੇ ਜਗ੍ਹਾ ਦਾ। ਬਾਕੀ ਉਰੇ ਹੁਣ ਥੋੜ੍ਹੀ ਰੇਤਾ ਦੀ ਰਹਿ ਗਈ ਘਾਟ, ਰੇਤਾ ਲਿਆ ਕੇ ਕੱਲ੍ਹ ਨੂੰ ਦੇਖਦੇ ਹਾਂ। ਕੱਲ੍ਹ ਨੂੰ ਹੁਣ ਇਹਦੇ ਪਰੇ ਆ, ਰੇਤਾ ਰੂਤਾ ਲਿਆ ਕੇ ਸਿੱਟਦੇ ਹਾਂ ਥੱਲੇ। ਸਾਰੇ ਟਾਈਟ ਹੋ ਗਿਆ ਜਿੰਨੇ ਹੈਗੀ ਜਗ੍ਹਾ, ਉਰੇ ਵੀ ਟੋਆ ਪਾ ਦਿੱਤਾ ਇਹਨੇ, ਮਿੱਟੀ ਪੱਟ ਪੱਟ ਕੇ ਸਿੱਟੀ ਜਾਂਦਾ ਇਹ। ਬਾਕੀ ਸਰੀਰ ਪੱਖੋਂ ਦੇਖ ਲਓ ਤੁਸੀਂ, ਬਹੁਤ ਲਿੱਸਾ ਹੋ ਗਿਆ ਦੇਖੋ ਸਰੀਰ, ਹੱਡ ਪੈਰ ਬਹੁਤ ਦਿਖਣ ਲੱਗ ਗਏ ਇਹਦੇ। ਤੇ ਬਾਕੀ ਹੁਣ ਆਹ ਵੀ ਚੀਜ਼ਾਂ ਇਹਦੀਆਂ ਪਸਲੀਆਂ ਪੁਸਲੀਆਂ ਦਿਖਣ ਲੱਗ ਗਈਆਂ। ਅੱਜ ਲੇਟਾ ਲੂਟਾ ਲਾਇਆ ਵਾ ਮੀਂਹ ਕਰਕੇ ਹੁਣ। ਬਾਕੀ ਉਰੇ ਮੱਛਰ ਵੀ ਬਹੁਤ ਹੋ ਜਾਂਦਾ, ਬੰਨ ਤਾਂ ਆਪਾਂ ਅੰਦਰ ਦਿੰਦੇ ਹਾਂ ਇਹਨੂੰ ਅੱਗੇ। ਅੱਜ ਸਾਹਿਬਾ ਨੂੰ ਅੰਦਰ ਬੰਨਣਾ ਪੈਣਾ ਆਪਾਂ ਨੂੰ, ਉਹਨੂੰ ਦਾਣਾ ਦੂਣਾ ਪਾਉਣਾ, ਨਹੀਂ ਕੱਲ੍ਹ ਨੂੰ ਆਪਾਂ ਨੇ ਉਹਦੇ ਵਾਸਤੇ ਉੱਥੇ ਹੀ ਜਗ੍ਹਾ ਬਣਾ ਦੇਣੀ। ਸਾਹਿਬਾ ਨੂੰ ਉੱਥੇ ਧੂੰਆਂ ਹੋ ਜਾਂਦਾ, ਇੱਧਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਮੀਂਹ 'ਚ, ਉੱਦਾਂ ਉਰੇ ਧੂੰਆਂ ਕਰਦੇ ਵਧੀਆ ਰਹਿੰਦਾ ਏ। ਤੇ ਹੁਣ ਇਹਨੂੰ ਉੱਧਰ ਆਪਾਂ ਦਾਣਾ ਦੂਣਾ ਪਾ ਤਾ ਇਹਨੂੰ, ਉਹਦੇ ਬਾਅਦ ਥੋੜ੍ਹੇ ਟਾਈਮ ਬਾਅਦ ਇਹਨੂੰ ਅੱਧੇ ਘੰਟੇ ਕੁ ਬਾਅਦ ਤੂੜੀ ਸ਼ੁਰੂ ਕਰਨੀ। ਉਹ ਆਪਾਂ ਪ੍ਰੋਪਰ ਜਿਹੜੀ ਹੈਗੀ ਹੈ ਡਾਈਟ, ਉਹ ਤੁਹਾਨੂੰ ਦੱਸ ਦਿੰਦੇ ਹਾਂ ਵੀ Result ਆਏ ਤੋਂ ਬਾਅਦ ਵੀ ਕਿਵੇਂ ਕਿਵੇਂ ਕਿਆ ਕਰਨਾ। ਬਾਅਦ 3 ਕਿੱਲੋ ਦਿਨ ਦੀ ਪਾਉਣੀ ਆ ਫੀਡ। ਬਾਕੀ ਆਪਾਂ ਪਾਣੀ ਪੂਣੀ ਭਰ ਕੇ ਰੱਖਦੇ ਹਾਂ ਇਹਨੂੰ, ਉਹ ਤੁਹਾਨੂੰ ਪਤਾ ਹੀ ਹੈ ਜਿਵੇਂ ਤੁਸੀਂ ਦੇਖਦੇ ਬਲੋਗਾਂ 'ਚ। ਤੇ ਹੁਣ ਕੱਲ੍ਹ ਨੂੰ ਇਹਦੀ ਸਾਫ਼ ਸਫਾਈ ਕਰਕੇ ਨਲਾ ਕੇ ਪੈਰ ਪੂਰ ਸਾਹਿਬਾ ਦੇ ਬਣਵਾਉਣੇ ਆ, ਨਾਲੇ ਇਹਦੇ ਵੀ ਥੋੜ੍ਹੇ ਥੋੜ੍ਹੇ ਵਿੱਚੋਂ ਸਾਫ਼ ਕਰਾ ਦਾਂਗੇ। ਉੱਦਾਂ ਤਾਂ ਆਪਾਂ ਸਾਫ਼ ਕਰ ਦਈਦੇ ਹਾਂ, ਪਰ 2-3 ਦਿਨ ਹੋ ਗਏ ਹੁਣ ਬਰਸਾਤ ਕਰਕੇ ਕਰਨੇ ਚਾਹੀਦੇ ਜ਼ਰੂਰੀ ਬਾਈ। ਤੇ ਮੈਂ ਥੋੜ੍ਹੇ ਭੱਜ ਨੱਠ ਜਿਹੀ ਕਰਕੇ ਹੋਏ ਨਹੀਂ ਹੈਗੇ ਮੇਰੇ ਤੇ ਹੁਣ। ਬਾਕੀ ਖਰਖਰਾ ਵੀ ਨਹੀਂ ਫਿਰਿਆ ਪਿਆ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਸਰੀਰ ਇਹਦਾ, ਪੁੜੇ ਪਾੜੇ ਹੁਣ ਜਮਾਂ ਹੀ ਢਿੱਲੇ ਹੋ ਗਏ, ਨੀਵੇਂ ਛੱਡ ਗਿਆ ਜੀ, ਬੱਖੀਆਂ ਬੁੱਖੀਆਂ ਕੱਢ ਗਿਆ। ਹੁਣ ਇਹ ਤੇ ਅੱਜ ਤੇ ਡਾਈਟ ਸ਼ੁਰੂ ਆ, ਦੇਖਦੇ ਆ ਬਾਕੀ ਫਿਰ ਰਿਜ਼ਲਟ। ਹੁਣ ਤੁਹਾਨੂੰ ਮਿਲਾਉਂਦੇ ਆ ਸਾਹਿਬਾ ਨਾਲ। ਲਓ ਵੀ, ਆਹ ਸਾਹਿਬਾ ਦੀ ਫੀਡ ਆ ਗਈ ਆਪਣੀ ਦੀ, ਤੇ ਇਹਦਾ ਨੀਲਾ ਪੈਕਟ ਉਹ ਆ ਥੈਲਾ, ਇਹਦਾ ਕਾਲਾ ਹੀਰੇ ਦਾ। ਹੀਰੇ ਦੇ ਆਪਾਂ ਨੇ ਤਿੰਨ ਲਿਆਂਦੇ ਤੇ, ਤੇ ਸਾਹਿਬਾ ਵਾਸਤੇ ਦੋ ਥੈਲੇ ਲਿਆਂਦੇ ਤੇ। ਬਾਕੀ ਹੁਣ ਸਟਾਕ ਆਈ ਜਾਈ ਕਰਨਾ ਆਪਣਾ। ਹੁਣ ਤਾਂ ਆਪਾਂ ਨੇ ਇਕੱਠੇ 10-10 ਵੀ ਥੈਲੇ ਚੱਕ ਲਏ ਕਰਨੇ, ਇੱਕ ਵਾਰੀ ਰਿਜ਼ਲਟ ਮਿਲੇ ਫਿਰ, ਕਿਉਂਕਿ ਆਪਣੀ ਜਗ੍ਹਾ ਪਈ ਆ ਆਪਣੇ ਕੋਲ ਵਾਧੂ, ਆਪਾਂ ਲਿਆ ਕੇ ਰੱਖ ਲਏ ਕਰਨੇ, ਕਿਉਂਕਿ ਥੋੜ੍ਹੇ ਦੂਰ ਪੈਂਦਾ ਏ। ਵੈਸੇ ਦੇਖਦੇ ਹਾਂ ਆਪਾਂ ਜਿੱਥੇ ਤੱਕ ਹੋ ਸਕੇ ਆਪਾਂ ਨੇ ਉਰੀ ਕਿਤੇ ਕਰਾਈਏ ਸ਼ਿਫਟ, ਕਿਉਂਕਿ ਗੈਂ ਗੂੰ ਦਾ ਰਿਜ਼ਲਟ ਇੱਕ ਵਾਰੀ ਦਿਖ ਜਵੇ, ਫਿਰ ਆਪਾਂ ਕਹਿਣ ਜੋਗੇ ਹੈਗੇ ਆ, ਕਿਉਂਕਿ ਆਪਣੀ ਜ਼ਿੰਮੇਵਾਰੀ ਪਰ ਬਾਈ ਤੁਸੀਂ ਜਿਹੜੇ ਬਲੌਗ ਦੇਖਦੇ ਆ, ਤੁਸੀਂ ਇਹ ਕੰਮ ਕਰਾਉਂਦੇ ਹੋ। ਹੁਣ ਸਨੀ ਦੀ ਲਾ ਲਓ, ਡੈਕਾਂ ਦਾ, ਟਰੈਕਟਰਾਂ ਦਾ, ਸਾਰਾ ਤੁਸੀਂ ਉਹਦੇ ਕੋਲ ਸਾਡੇ ਭਰੋਸੇ ਹੀ ਜਾਂਦੇ ਆ ਬਾਈ। ਉੱਕਣਾ ਹੀ ਬਾਈ ਆਪਾਂ ਨੇ ਭਰੋਸਾ ਦੇ ਦੇਣਾ ਤੁਹਾਨੂੰ ਵੀ ਜੇ ਰਿਜ਼ਲਟ ਹੋਇਆ, ਜੇ ਨਹੀਂ ਹੋਇਆ ਤਾਂ ਆਪਾਂ ਨੇ ਨਾ ਕਹਿਣੀ ਆ। ਉਹ ਬਾਕੀ ਤੁਹਾਨੂੰ ਦੱਸ ਦਾਂਗੇ, ਆਪਾਂ ਨੂੰ ਤਾਂ ਹੈਗਾ ਭਰੋਸਾ। ਤੇ ਆਪਾਂ ਨੇ ਬਾਕੀ ਹੁਣ ਸਾਹਿਬਾ ਨੂੰ ਦਾਣਾ ਪਾਉਣ ਲੱਗੇ ਆ। ਸਾਹਿਬਾ ਜੀ ਤੁਸੀਂ ਦੇਖ ਸਕਦੇ ਆ ਬੋਡੀ, ਉਦੋਂ ਦਾ ਬਹੁਤ ਫਰਕ ਪੈ ਗਿਆ। ਬਾਕੀ ਹੁਣ ਪੈਰਾਂ ਦੀ ਕਸਰ ਆ, ਪੈਰਾਂ ਨੂੰ ਖੁਰੀਆਂ ਮੂਹਰੇ ਵੀ ਲਵਾ ਦੇਣੀਆਂ, ਪਿੱਛੇ ਵੀ ਖੁਰੀਆਂ ਲਵਾ ਕੇ ਉੱਚੀ ਚੁਕਾ ਦੇਣੀਆਂ, ਪੈਰ ਸੈੱਟ ਕਰਾਉਣੇ ਹੁਣ ਆਹ ਵਾਰੀ। ਆਹ ਵਾਰੀ ਕਿਆ ਬਸ ਦੇਖਦੇ ਆ ਵੀ ਇਹਨੇ ਫੋਨ ਨਹੀਂ ਚੱਕਿਆ, ਦੂਏ ਇੱਕ ਹੋਰ ਵੀ ਬੁਲਾਇਆ ਪਿਆ ਆਪਾਂ ਨੇ, ਉਹ ਤੇ ਲਵਾਉਣੇ ਆਪਾਂ ਨੇ। ਲਓ ਜੀ ਦਾਣਾ, ਦਾਣਾ ਤਾਂ ਖਾਂਦੇ ਆਪਣੇ ਦੋਨੇ ਜਾਨਵਰ ਖੁਸ਼ ਹੋ ਗਏ ਆ ਪੂਰਾ। ਤੇ ਬਾਕੀ ਹੁਣ ਆਹ ਦੇਖੋ ਪੈਰਾਂ ਦੀ ਤਕਲੀਫ ਮੰਨਦੀ ਆ ਇਹਦੀ ਥੋੜ੍ਹੀ ਜਿਹੀ, ਇਹਦੇ ਪਰ ਵਜਨ ਆਉਂਦਾ। ਚੱਕੀ ਪੁੱਤ, ਚੱਕੀ, ਚੱਕੀ, ਚੱਕੀ। ਆਹ ਚੀਜ਼ 'ਤੇ ਵਜਨ ਆਉਂਦਾ ਇਹਦੇ, ਜਿਹੜੀ ਆਹ ਚੀਜ਼ ਹੈ ਨਾ, ਇਹਦੇ 'ਤੇ ਵਜਨ ਆਉਂਦਾ। ਆਹ ਹਜੇ ਘਸਿਆ ਵਾ ਜ਼ਿਆਦਾ, ਹੁਣ ਖੁਰੀ ਲੱਗ ਗਈ, ਇਹਨੇ ਉੱਚਾ ਹੋ ਜਾਣਾ, ਫਿਰ ਇਹਦੇ ਪਰ ਵਜਨ ਰਹਿ ਜਾਣਾ, ਆਹ ਚੱਕਿਆ ਜਾਣਾ ਆਪਣਾ। ਉਹੀ ਕੰਮ ਆਪਾਂ ਨੇ ਪਿੱਛੇ ਕਰਨਾ। ਪਿੱਛੇ ਸੋਜ ਸੂਜ ਘਟ ਗਈ ਆਪਣੀ, ਸੋਜ ਦਾ ਜ਼ਿਆਦਾ ਤਾਂ ਆਪਾਂ ਨੂੰ, ਸੋਜ ਘਟ ਗਈ, ਥੋੜ੍ਹੀ ਜਿਹੀ ਰਹਿ ਗਈ ਹੁਣ, ਇਹ ਆਪਾਂ ਨੇ ਕਰਾ ਦੇਣੀ ਹੁਣ ਸੈੱਟ। ਤੇ ਦੇਖਦੇ ਹਾਂ ਜੇ ਕੱਲ੍ਹ ਨੂੰ ਹੋ ਸਕੇ ਆਪਾਂ ਨੇ ਪੂਰਾ ਜ਼ੋਰ ਆ, ਕੱਲ੍ਹ ਨੂੰ ਇਹਦਾ ਟ੍ਰੀਟਮੈਂਟ ਕਰਾਈਏ ਪੈਰਾਂ ਦਾ ਵੀ। ਬਾਕੀ ਤੁਸੀਂ ਸਰੀਰ ਸਰੂਰ ਦੇਖ ਸਕਦੇ ਆ ਨਾ, ਤੁਸੀਂ ਪਹਿਲਾਂ ਵੀ ਦੇਖਿਆ ਹੀ ਆ। ਤੇ ਆਹ ਦੇਖ ਲਓ ਹੁਣ ਬਾਡੀ। ਉਹਦੇ ਬਾਅਦ ਆਪਾਂ 15 ਕੁ ਦਿਨਾਂ ਦੇ ਵਿੱਚ ਤੁਹਾਨੂੰ ਤਾਂ ਜ਼ਿਆਦਾ ਦਿਖਣਾ, ਮੈਨੂੰ ਘੱਟ ਦਿਖੂਗਾ, ਕਿਉਂਕਿ ਮੈਂ ਤਾਂ ਡੇਲੀ ਦਾ ਦੇਖਣਾ, ਉਹਦੇ ਕਰਕੇ। ਬਾਕੀ ਹੁਣ ਦਾਣਾ ਪਾਤਾ, ਬਾਕੀ ਖੜੀ ਆ ਹੁਣ ਪੱਖੇ ਥੱਲੇ ਇਹ। ਹੀਰੇ ਨੂੰ ਆਪਾਂ ਉੱਥੇ ਬੰਨ੍ਹ ਦਿੰਦੇ ਤੇ ਉਹ ਖੜਨਾ ਨਹੀਂ ਉਹਨੇ, ਹੁਣ ਦੋਨਾਂ ਨੇ ਇਕੱਠਿਆਂ ਨੇ ਤੰਗ ਕਰਦੇ, ਹੁਣ ਇਹ ਵੀ ਚਾਹਵਣ ਲੱਗ ਗਏ। ਬਾਕੀ ਚਲੋ ਠੀਕ ਹੈ ਜੀ।